ਤਾਂ Congress ਪਾਰਟੀ ਇਹਨਾਂ ਗਰੀਬ ਪਰਿਵਾਰਾਂ ਦੇ ਵਿੱਚ, ਹਿੰਦੁਸਤਾਨ ਦੇ ਉਹਨਾਂ ਪਰਿਵਾਰਾਂ ਦੇ ਵਿੱਚ ਹਰ ਮਹਿਲਾ ਦੇ ਖਾਤੇ ਦੇ ਵਿੱਚ ਜਿਹੜਾ ਹੈ ਅੱਠ ਅੱਠ ਹਜ਼ਾਰ ਰੁਪਇਆ ਜਿਹੜਾ ਹੈ ਉਹ ਮਹੀਨੇ ਦਾ ਪਾਏਗੀ, ਜਿਹੜਾ ਕਿ ਲਗਭਗ ਇੱਕ ਲੱਖ ਰੁਪਇਆ ਜਿਹੜਾ ਆ ਉਹ ਸਾਲ ਦਾ ਬਣ ਜਾਏਗਾ।
ਅ, ਲਾਲਜੀਤ ਭੁੱਲਰ ਉਹਨਾਂ ਦੀ ਇੰਟਰਵਿਊ ਕਰਕੇ ਆਏ ਆ, ਉਹ ਕਹਿੰਦੇ ਅਸੀਂ ਜਿੱਤਾਂਗੇ।
ਨਹੀਂ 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 ਵਿਰੋਧੀਆਂ ਦਾ ਰੋਣਾ ਤੇ ਹੈਰਾਨ ਹੋਣਾ ਬਾਕੀ ਏ, ਜਿੱਤ ਸਾਡੀ ਪੱਕੀ, ਬਸ ਐਲਾਨ ਹੋਣਾ ਬਾਕੀ ਏ। ਹੁਣ ਜਿਹੜਾ ਇੱਕ ਬਹੁਤ ਵੱਡਾ ਮਾਹੌਲ ਹੈ ਜਿਹੜਾ ਉਹ Congress ਪਾਰਟੀ ਦੇ ਪ੍ਰਤੀ ਪੂਰੇ ਦੇਸ਼ ਦੇ ਵਿੱਚ ਸਾਫ਼ ਝਲਕਦਾ ਨਜ਼ਰ ਆ ਰਿਹਾ ਹੈ। ਜਿੱਥੋਂ ਤੱਕ ਸਾਡੀ ਇਹ ਸਵਾਲ ਹੈ ਆਪਣਾ ਪੰਜਾਬ ਦਾ, ਤੇ ਪੰਜਾਬ ਦੇ ਵਿੱਚ ਵੀ ਜਿਹੜਾ ਆ ਲੋਕਾਂ ਦਾ ਮਨ ਬਣ ਚੁੱਕਾ ਹੈ ਕਿ ਅਸੀਂ ਪਹਿਲੀ ਤਰੀਕ ਵਾਲੇ ਦਿਨ ਜਿਹੜਾ ਜੂਨ ਨੂੰ Congress ਪਾਰਟੀ ਨੂੰ ਇੱਥੋਂ ਜਿਤਾ ਕੇ ਤੇ ਅਸੀਂ ਦਿੱਲੀ 'ਚ ਪਾਰਲੀਮੈਂਟ ਦੇ ਵਿੱਚ ਉੱਥੇ ਆਪਣਾ Congress ਪਾਰਟੀ ਦੀ ਸਰਕਾਰ ਸਥਾਪਿਤ ਕਰਾਂਗੇ। ਬਾਰਡਰ ਬੈਲਟ ਦੇ ਨੌਜਵਾਨ ਬੱਚਿਆਂ ਨੂੰ ਜਿਹੜਾ ਪੰਜ ਪਰਸੈਂਟ ਕੋਟਾ ਹੈ ਇਹਨਾਂ ਸਰਕਾਰੀ ਨੌਕਰੀਆਂ ਦੇ ਵਿੱਚ, ਉਹ ਨਿਸ਼ਚਿਤ ਕੀਤਾ ਜਾਵੇ, ਤੈਅ ਕੀਤਾ ਜਾਵੇ। ਔਰ ਇਸ ਤੋਂ ਇਲਾਵਾ ਇੱਕ ਚੰਗੇ ਜਿਹੜੇ ਹੈ ਇੰਟਰਨੈਸ਼ਨਲ ਖੇਡ ਸਟੇਡੀਅਮ ਉਸਾਰੇ ਜਾਣ।
ਸਤਿ ਸ਼੍ਰੀ ਅਕਾਲ, pro punjab tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਰਾਜਵੀਰ ਸਿੰਘ। ਚੋਣਾਂ ਦਾ ਬਿਗਲ ਆ ਜਿਹੜਾ ਵੱਜ ਚੁੱਕਿਆ, ਹਰ ਕੈਂਡੀਡੇਟ ਲੋਕਾਂ ਦੇ ਵਿੱਚ ਜਾ ਰਿਹਾ, ਲੋਕਾਂ ਤੋਂ ਵੋਟ ਮੰਗ ਰਿਹਾ ਤੇ ਸਾਡੇ ਨਾਲ ਨੇ Sukhwinder Singh Danny, ਉਹਨਾਂ ਨਾਲ ਗੱਲਬਾਤ ਕਰਾਂਗੇ। ਕੁਲਬੀਰ ਜੀਰਾ ਦੇ ਲਈ ਚੋਣ ਪ੍ਰਚਾਰ ਕਰ ਰਹੇ ਨੇ, ਤਾਂ ਕਿਸ ਤਰੀਕੇ ਨਾਲ ਚੋਣ ਪ੍ਰਚਾਰ ਚੱਲ ਰਿਹਾ ਹੈ, ਇਲਾਕੇ ਦਾ ਮਾਹੌਲ ਕੀ ਹੈ?
ਚੋਣ ਪ੍ਰਚਾਰ ਬੜੇ ਅੱਛੇ ਤਰੀਕੇ ਦੇ ਨਾਲ ਚੱਲਦਾ ਪਿਆ ਹੈ ਔਰ ਅੱਜ ਕੁਲਬੀਰ ਸਿੰਘ ਜ਼ੀਰਾ ਸਾਹਿਬ ਦਾ ਇੱਥੇ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਪਹੁੰਚਣ ਤੇ ਲੋਕਾਂ ਨੇ ਬਹੁਤ ਜੋਸ਼ੋ ਖਰੋਸ਼ ਦੇ ਨਾਲ ਔਰ ਪਿਆਰ ਸਤਿਕਾਰ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਹੈ। ਔਰ ਇੱਥੋਂ ਇਹ ਜੰਡਿਆਲਾ ਗੁਰੂ ਵਿਧਾਨ ਸਭਾ ਹਲਕੇ ਤੋਂ ਇਹ ਸਾਫ਼ ਸੰਕੇਤ ਨਜ਼ਰ ਆ ਰਹੇ ਨੇ ਵੀ ਕੁਲਬੀਰ ਸਿੰਘ ਜਿਹੜੇ ਜ਼ੀਰਾ ਨੇ, ਉਹ ਬਹੁਗਿਣਤੀ ਵੋਟਾਂ ਦੇ ਨਾਲ ਇੱਥੋਂ ਜੰਡਿਆਲਾ ਗੁਰੂ ਹਲਕੇ ਤੋਂ ਜਿੱਤ ਪ੍ਰਾਪਤ ਕਰਕੇ ਤੇ ਜਿਹੜੀ ਪਾਰਲੀਮੈਂਟ ਦੀ ਸੀਟ ਹੈ ਉਹ ਜਿੱਤ ਕੇ ਦਿੱਲੀ ਪਹੁੰਚਣਗੇ।
ਤਾਂ ਤੁਸੀਂ ਕਿਹਾ ਪਾਰਲੀਮੈਂਟ ਸੀਟ ਕੁਲਬੀਰ ਜੀਰਾ ਜਿੱਤਣਗੇ, ਅ, ਲਾਲਜੀਤ ਭੁੱਲਰ ਉਹਨਾਂ ਦੀ ਇੰਟਰਵਿਊ ਕਰਕੇ ਆਏ ਆ, ਉਹ ਕਹਿੰਦੇ ਅਸੀਂ ਜਿੱਤਾਂਗੇ।
ਨਹੀਂ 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 ਵਿਰੋਧੀਆਂ ਦਾ ਰੋਣਾ ਤੇ ਹੈਰਾਨ ਹੋਣਾ ਬਾਕੀ ਏ, ਜਿੱਤ ਸਾਡੀ ਪੱਕੀ, ਬਸ ਐਲਾਨ ਹੋਣਾ ਬਾਕੀ ਏ।
ਤਾਂ ਜਿ- ਜਿੱਤ ਪੱਕੀ ਹੈ?
ਜਿੱਤ ਸਾਡੀ ਪੱਕੀ, ਬਸ ਐਲਾਨ ਹੋਣਾ ਬਾਕੀ ਏ।
ਤਾਂ ਕਿਹਨਾਂ ਕੰਮਾਂ ਤੇ ਵੋਟ ਮੰਗ ਰਹੇ ਹੋ, ਲੋਕ ਕੀ ਕੀ ਮੁੱਦੇ ਚੁੱਕ ਰਹੇ ਨੇ?
ਦੇਖੋ, ਹੁਣੇ ਤੁਹਾਡੇ ਸਾਹਮਣੇ ਉਹ ਜ਼ੀਰਾ ਸਾਹਿਬ ਬੋਲਦੇ ਪਏ ਆ, ਸੰਬੋਧਨ ਕਰਦੇ ਪਏ ਆ ਔਰ ਲੋਕ ਆਪਣੇ ਜਿਹੜੇ ਜਜ਼ਬਾਤ, ਆਪਣੀਆਂ ਭਾਵਨਾਵਾਂ ਨੂੰ ਬੜਾ ਖੁੱਲ੍ਹ ਕੇ ਜਿਹੜਾ ਉਹ ਪ੍ਰਗਟ ਕਰਦੇ ਪਏ ਆ। ਔਰ ਜਿਹੜੀ ਗੱਲ ਸਾਹਮਣੇ ਉੱਭਰ ਕੇ ਆ ਰਹੀ ਹੈ, ਜਿਹੜੇ ਕਿ ਲੋਕਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਗਏ ਸੀ, ਖਾਸ ਕਰਕੇ ਵਿਸ਼ੇਸ਼ ਤੌਰ ਤੇ ਸਾਡੀਆਂ ਮਾਤਾਵਾਂ ਭੈਣਾਂ, ਉਹਨਾਂ ਦੇ ਨਾਲ ਉਹਨਾਂ ਦੇ ਮਾਨ ਸਨਮਾਨ ਕਰਨ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਦੇ ਨਾਲ ਇੱਕ ਇੱਕ ਹਜ਼ਾਰ ਰੁਪਈਆ ਔਰਤਾਂ ਨੂੰ ਮਾਨ ਸਨਮਾਨ ਦੇਣ ਦੀ ਗੱਲ ਕੀਤੀ ਸੀਗੀ। ਨਾ ਤਾਂ ਅੱਜ ਉਹ ਮਹਿਲਾਵਾਂ ਨੂੰ ਉਹ ਹਜ਼ਾਰ ਹਜ਼ਾਰ ਰੁਪਇਆ ਮਿਲਿਆ। ਦੂਸਰਾ, ਇਹਨਾਂ ਨੇ ਜਿਹੜੀ ਕਣਕ ਆਉਂਦੀ ਸੀਗੀ, ਤੀਹ ਤੀਹ ਕਿੱਲੋ ਜਿਹੜੇ ਕਣਕ ਸੀਗੀ, ਦਾਣੇ ਸੀ, ਉਹ ਲੋਕਾਂ ਨੂੰ ਪਿੰਡਾਂ ਦੇ ਵਿੱਚ ਮਿਲਦੇ ਸੀਗੇ। ਅੱਜ ਉਹ ਵੀ ਇਹਨਾਂ ਨੇ ਤੀਹ ਤੀਹ ਕਿੱਲੋ ਜਿਹੜੀ ਕਣਕ ਕੱਟ ਕੇ ਤੇ ਪੰਜ ਪੰਜ ਕਿੱਲੋ ਕਰ ਦਿੱਤੀ ਹੈ। ਲੋਕਾਂ ਦਾ ਜਿਹੜਾ ਜੀਣਾ ਉਹ ਬੜਾ ਦੁੱਭਰ ਹੋ ਚੁੱਕਿਆ ਹੈ ਔਰ ਲੋਕਾਂ ਦਾ ਜਿਹੜਾ ਗੁਜ਼ਾਰਾ ਜਿਹੜਾ ਘਰ ਦਾ ਕਰਨਾ ਬਹੁਤ ਮੁਸ਼ਕਲ, ਰੋਟੀ ਪਾਣੀ ਦੇ ਹੱਥੋਂ ਵੀ ਤੰਗ ਪਏ ਨੇ। ਤੀਸਰਾ, ਜਿਹੜੇ ਨੀਲੇ ਕਾਰਡ Congress ਪਾਰਟੀ ਦੀ ਸਰਕਾਰ ਨੇ ਬਣਾਏ ਸੀ ਪਿੰਡਾਂ 'ਚ ਗਰੀਬ ਵਰਗ ਦੇ, ਉਹ ਕਾਰਡ ਵੀ ਕਾਫੀ ਗਿਣਤੀ ਦੇ ਵਿੱਚ ਪਿੰਡਾਂ 'ਚ ਦੋ ਡੇਢ ਡੇਢ ਦੋ ਦੋ ਸੌ ਤਿੰਨ ਤਿੰਨ ਸੌ ਕਾਰਡ ਜਿਹੜਾ ਉਹ ਕੱਟ ਦਿੱਤਾ ਗਿਆ, ਜਿਨ੍ਹਾਂ ਦੇ ਕਰਕੇ ਲੋਕ ਔਰ ਜਨਤਾ ਬੜੀ ਪਰੇਸ਼ਾਨ ਹੈ। ਔਰ ਇਹਨਾਂ ਤੋਂ ਇਲਾਵਾ ਜਿਹੜੀ ਗੁੰਡਾਗਰਦੀ ਨੇ ਇਸ ਵਿਸ਼ੇਸ਼ ਤੌਰ ਤੇ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਸਿਰ ਚੱਕ ਰੱਖਿਆ ਹੈ, ਉਸ ਦਿਨ ਦਿਹਾੜੇ ਜਿਹੜੀ ਹੋ ਰਹੀ ਕਤਲੋ ਗਾਰਤ ਹੈ, ਉਸ ਤੋਂ ਵੀ ਲੋਕ ਜਿਹੜੇ ਆ ਡਾਢੇ ਪਰੇਸ਼ਾਨ ਨੇ। ਅੱਜ ਕੱਲ੍ਹ ਕੋਈ ਕੋਈ ਕਿਸੇ ਦਾ ਬੱਚਾ, ਕੋਈ ਧੀ ਭੈਣ ਇੱਥੇ ਸੇਫ ਨਹੀਂ ਹੈ। ਅੱਠ ਵਜੇ ਤੋਂ ਬਾਅਦ ਤਾਂ ਮੁਕੰਮਲ ਲੋਕਡਾਊਨ ਹੀ ਲੱਗ ਜਾਂਦਾ ਜੰਡਿਆਲਾ ਹਲਕੇ ਦੇ ਵਿੱਚ, ਔਰ ਲੋਕ ਜਿਹੜੇ ਆ ਬਾਹਰ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਤੋਂ ਵੀ ਗੁਰੇਜ਼ ਕਰਦੇ ਨੇ। ਤੀਸਰਾ, ਇੱਥੇ ਨਸ਼ਾਖੋਰੀ ਬਹੁਤ ਵੱਧ ਚੁੱਕੀ ਹੈ। ਚੌਥਾ, ਇੱਥੇ ਜਿਹੜਾ ਵਾਅਦਾ ਸੀਗਾ ਇਹਨਾਂ ਦਾ ਵੀ ਅਸੀਂ ਜਿਹੜਾ ਸਾਫ਼ ਸਵੱਛ ਪ੍ਰਸ਼ਾਸਨ ਦੇਣਾ, ਇਹਨਾਂ ਤਮਾਮ ਮੁੱਦਿਆਂ ਤੋਂ ਉੱਪਰ ਜਿਹੜੀ ਸਰਕਾਰ ਜਿਹੜੀ ਹੈ ਉਹ ਭੱਜਦੀ ਨਜ਼ਰ ਆ ਰਹੀ ਹੈ। ਉਹ ਜਿਹੜੇ ਵਾਅਦੇ ਸੀਗੇ, ਉਹ ਦਾਅਵੇ ਸੀਗੇ, ਉਹ ਸਾਰੇ ਖੋਖਲੇ ਸਾਬਤ ਹੋਏ ਔਰ ਲੋਕ ਹੁਣ ਅੱਜ ਆਪਣਾ ਮਨ ਬਣਾ ਚੁੱਕੇ ਕਿ ਪਹਿਲੀ ਤਰੀਕ ਵਾਲੇ ਦਿਨ ਇਸ ਸਰਕਾਰ ਨੂੰ ਸ਼ੀਸ਼ਾ ਜ਼ਰੂਰ ਦਿਖਾਉਣਗੇ।
ਤਾਂ ਡੈਨੀ ਸਾਹਿਬ, ਤੁਸੀਂ ਕਿਹਾ ਨਸ਼ੇ ਦਾ ਮੁੱਦਾ ਬਹੁਤ ਵੱਡਾ ਹੈ, ਹੁਣੇ ਮਾਤਾ ਜੀ ਤੁਹਾਡੇ ਕੋਲ ਜਾਂ ਮੰਨ ਲਓ ਇਹ ਸਰਹੱਦੀ ਏਰੀਆ ਜਿਹੜਾ ਤੁਹਾਡਾ, ਇੱਥੇ ਚਿੱਟੇ ਦਾ ਬੜਾ ਪ੍ਰਕੋਪ ਹੈ, ਘਰਾਂ ਦੇ ਘਰ ਤਬਾਹ ਹੋ ਗਏ। ਤਾਂ ਜੇ ਕੁਲਬੀਰ ਜ਼ੀਰਾ ਜਿੱਤਦੇ ਨੇ ਤਾਂ ਚਿੱਟੇ ਲਈ ਕੀ ਕਰੋਗੇ ਤੁਸੀਂ? ਕਿਉਂਕਿ ਪਾਰਲੀਮੈਂਟ ਦੇ ਵਿੱਚ ਜਾਣਗੇ, ਉੱਥੇ ਆਵਾਜ਼ ਤਾਂ ਚੁੱਕ ਹੀ ਸਕਦੇ ਨੇ।
ਬਿਲਕੁਲ, ਕੁਲਬੀਰ ਜ਼ੀਰਾ ਸਾਹਿਬ ਸੰਬੋਧਨ ਕਰ ਰਹੇ ਆ, ਤੁਸੀਂ ਵੀ ਸੁਣਿਆ, ਮੈਂ ਵੀ ਸੁਣਿਆ। ਉਹਨਾਂ ਨੇ ਇਹੋ ਗੱਲ ਕੀਤੀ ਹੈ ਵੀ ਸਾਡਾ ਜਿਹੜਾ ਇਹ ਸਰਹੱਦੀ ਇਲਾਕਾ ਹੈ, ਇਹ ਜਿਹੜੀ ਬਾਰਡਰ ਦੀ ਬੈਲਟ ਹੈ, ਮੈਂ ਜ਼ੀਰਾ ਸਾਹਿਬ ਨੂੰ ਇਹ ਬੇਨਤੀ ਕੀਤੀ ਹੈ ਕਿ ਸਾਡੇ ਬਾਰਡਰ ਬੈਲਟ ਨੂੰ ਇਹ ਮਾਰ ਜਿਹੜੀ ਹੈ ਬਹੁਤ ਜ਼ਿਆਦੀ ਪਈ ਹੈ, ਕਿਉਂਕਿ ਪਰਲੇ ਪਾਰ ਤੋਂ ਪਾਕਿਸਤਾਨ ਦੇ ਬਾਰਡਰ ਤੋਂ ਡਰੋਨ ਆਉਂਦੇ ਆ, ਡਰੋਨਾਂ ਦੇ ਨਾਲ ਹਥਿਆਰ ਆਉਂਦੇ ਆ, ਨਸ਼ਾ ਆਉਂਦਾ ਹੈ, ਔਰ ਇੱਥੇ ਵੱਡੀ ਪੱਧਰ ਤੇ ਜਿਹੜੀ ਸਾਡੀ ਨੌਜਵਾਨੀ ਬੈਲਟ ਹੈ, ਬਾਰਡਰ ਦੀ ਬੈਲਟ, ਉਹ ਇਸ ਮਾਰ ਦੇ ਹੇਠਾਂ ਹੈ। ਔਰ ਉਸ ਬੱਚਿਆਂ ਨੂੰ ਉਸ ਪਾਸਿਓਂ ਕੱਢਣ ਵਾਸਤੇ ਮੈਂ ਜ਼ੀਰਾ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਅਗਰ ਪ੍ਰਮਾਤਮਾ ਪਰਮੇਸ਼ਵਰ ਕਿਰਪਾ ਕਰਦੇ ਆ, ਤੁਹਾਨੂੰ ਲੋਕਾਂ ਦੇ ਸਹਿਯੋਗ ਨਾਲ ਪਾਰਲੀਮੈਂਟ 'ਚ ਪਹੁੰਚਣ ਦਾ ਮੌਕਾ ਮਿਲਦਾ ਹੈ, ਤਾਂ ਸਭ ਤੋਂ ਪਹਿਲਾਂ ਜਿਹੜਾ ਹੈ ਬਾਰਡਰ ਬੈਲਟ ਦੇ ਇਹਨਾਂ ਨੌਜਵਾਨਾਂ ਦੀ ਬਾਂਹ ਫੜੀ ਜਾਵੇ। ਜਿਹੜੀਆਂ ਸਰਕਾਰੀ ਨੌਕਰੀਆਂ ਵੀ ਨੇ, ਉਹਦੇ 'ਚ ਵੀ ਮੈਂ ਇਹ ਕਿਹਾ ਇਹਨਾਂ ਨੂੰ ਵੀ ਤੁਸੀਂ ਆਪਦੇ ਮੈਨੀਫੈਸਟੋ 'ਚ ਇਹ ਗੱਲ ਕਹੋ ਔਰ ਮੰਗੋ ਕਿ ਬਾਰਡਰ ਬੈਲਟ ਦੇ ਨੌਜਵਾਨ ਬੱਚਿਆਂ ਨੂੰ ਜਿਹੜਾ ਪੰਜ ਪਰਸੈਂਟ ਕੋਟਾ ਹੈ ਇਹਨਾਂ ਸਰਕਾਰੀ ਨੌਕਰੀਆਂ ਦੇ ਵਿੱਚ, ਉਹ ਨਿਸ਼ਚਿਤ ਕੀਤਾ ਜਾਵੇ, ਤੈਅ ਕੀਤਾ ਜਾਵੇ। ਔਰ ਇਸ ਤੋਂ ਇਲਾਵਾ ਇੱਕ ਦੋ ਇੱਕ ਦੋ ਚੰਗੇ ਜਿਹੜੇ ਹੈਗੇ ਆ ਇੰਟਰਨੈਸ਼ਨਲ ਖੇਡ ਸਟੇਡੀਅਮ, ਪੰਜਾਬ ਦੇ ਖਾਸ ਕਰਕੇ ਨੌਜਵਾਨ ਜਿਹੜਾ ਵਰਗ ਬਾਰਡਰ ਬੈਲਟ ਦਾ, ਉਹਨਾਂ ਦਾ ਖੇਡ ਜਗਤ ਵੱਲ ਉਹਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ, ਉਹਨਾਂ ਨੂੰ ਖੇਡਣ ਵੱਲ ਜਿਹੜਾ ਆ ਉਹਨੂੰ ਪ੍ਰਫੁੱਲਤ ਕਰਨ ਵਾਸਤੇ ਖੇਡ ਜਗਤ ਨੂੰ ਚੰਗੇ ਜਿਹੜੇ ਆ ਇੰਟਰਨੈਸ਼ਨਲ ਖੇਡ ਸਟੇਡੀਅਮ ਉਸਾਰੇ ਜਾਣ, ਚੰਗੀ ਜਿਹੜੀ ਕੋਈ ਇੱਥੇ ਪੰਜਾਬੀ ਫਿਲਮ ਇੰਡਸਟਰੀ ਔਰ ਜਿਹੜਾ ਮੀਡੀਆ ਸੈਂਟਰ ਹੈ, ਕੁਝ ਇਹੋ ਜਿਹੀਆਂ ਚੀਜ਼ਾਂ ਇੱਥੇ ਲੈ ਕੇ ਆਈਆਂ ਜਾਣ ਜਿਨ੍ਹਾਂ ਨਾਲ ਸਾਡੇ ਜਿਹੜੇ ਬੱਚੇ ਹੈ ਇਹ ਆਪਣੇ ਭੁੱਲੇ ਭਟਕੇ ਹੋਏ ਨੌਜਵਾਨ ਜਿਹੜੇ ਆ ਉਸ ਗਲਤ ਰਸਤਿਆਂ ਤੋਂ ਛੱਡ ਕੇ ਤੇ ਮੁੱਖ ਮਾਰਗ ਜਿਹੜਾ ਆ ਆਪਣੇ ਚੰਗੇ ਜੀਵਨ ਨੂੰ ਅਗਲੇ ਪਾਸੇ ਲੈ ਕੇ ਆਉਣ ਵਿੱਚ ਆਪਣਾ ਜਿਹੜਾ ਆ ਉਹ ਕੰਮ ਕਰ ਸਕਣ।
ਤਾਂ ਕਾਂਗਰਸ ਦਾ ਦੇਸ਼ ਨੂੰ ਲੈ ਕੇ ਤੁਸੀਂ ਪਹਿਲਾਂ ਵੀ ਸੰਬੋਧਨ ਦੇ ਵਿੱਚ ਕਿਹਾ ਸੀ ਕਿ ਮੋਦੀ ਸਰਕਾਰ ਜਾ ਰਹੀ ਹੈ, ਰਾਹੁਲ ਗਾਂਧੀ ਪੀਐਮ ਬਣ ਰਹੇ ਨੇ, ਤਾਂ ਕਾਂਗਰਸ ਦੇਸ਼ ਨੂੰ ਲੈ ਕੇ ਕੀ ਸੋਚਦੀ ਹੈ, ਕੀ ਸੋਚਦੇ ਹੋ, ਮੰਨ ਲਓ ਕੀ ਬਦਲਾਅ ਕਰੋਗੇ ਜੇ ਤੁਹਾਡੀ ਸਰਕਾਰ ਬਣਦੀ ਹੈ, ਕਾਂਗਰਸ ਦੀ ਸਰਕਾਰ ਬਣਦੀ?
ਦੇਖੋ, ਇੱਕ ਗੱਲ ਤਾਂ ਬੜੀ ਤੈਅ ਹੈ, ਜਦੋਂ ਜਦੋਂ ਕਾਂਗਰਸ ਪਾਰਟੀ ਦੇਸ਼ ਦੇ ਵਿੱਚ ਆਈ ਹੈ ਉਦੋਂ ਹਿੰਦੁਸਤਾਨ ਇਹ ਪਿਆਰਾ ਵਤਨ ਸਾਡਾ ਨੇ ਤਰੱਕੀ ਵੀ ਕੀਤੀ ਹੈ, ਦੇਸ਼ 'ਚ ਖੁਸ਼ਹਾਲੀ ਵੀ ਆਈ ਹੈ ਔਰ ਤਰੱਕੀ ਵੀ ਆਈ ਹੈ। ਔਰ ਹੁਣ ਜਿਹੜਾ ਇੱਕ ਬਹੁਤ ਵੱਡਾ ਮਾਹੌਲ ਹੈ ਜਿਹੜਾ ਉਹ ਕਾਂਗਰਸ ਪਾਰਟੀ ਦੇ ਪ੍ਰਤੀ ਪੂਰੇ ਦੇਸ਼ ਦੇ ਵਿੱਚ ਸਾਫ਼ ਝਲਕਦਾ ਨਜ਼ਰ ਆ ਰਿਹਾ ਹੈ। ਜਿੱਥੋਂ ਤੱਕ ਸਾਡੀ ਇਹ ਸਵਾਲ ਹੈ ਆਪਣਾ ਪੰਜਾਬ ਦਾ, ਤੇ ਪੰਜਾਬ ਦੇ ਵਿੱਚ ਵੀ ਜਿਹੜਾ ਆ ਲੋਕਾਂ ਦਾ ਮਨ ਬਣ ਚੁੱਕਾ ਹੈ ਕਿ ਅਸੀਂ ਪਹਿਲੀ ਤਰੀਕ ਵਾਲੇ ਦਿਨ ਜਿਹੜਾ ਜੂਨ ਨੂੰ ਕਾਂਗਰਸ ਪਾਰਟੀ ਨੂੰ ਇੱਥੋਂ ਜਿਤਾ ਕੇ ਤੇ ਅਸੀਂ ਦਿੱਲੀ 'ਚ ਪਾਰਲੀਮੈਂਟ ਦੇ ਵਿੱਚ ਉੱਥੇ ਆਪਣਾ ਕਾਂਗਰਸ ਪਾਰਟੀ ਦੀ ਸਰਕਾਰ ਸਥਾਪਿਤ ਕਰਾਂਗੇ। ਕਾਂਗਰਸ ਪਾਰਟੀ ਨੇ ਚਾਹੇ ਕਿਸਾਨ ਭਰਾਵਾਂ ਦੀ ਗੱਲ ਕਰੀਏ ਤਾਂ ਅਗਰ ਪਾਸਟ ਦੀ ਵੀ ਗੱਲ ਕਰੀਏ ਤਾਂ ਵਿਸ਼ੇਸ਼ ਤੌਰ ਤੇ ਜ਼ਿਕਰ ਆਉਂਦਾ ਹੈ ਡਾਕਟਰ ਮਨਮੋਹਨ ਸਿੰਘ ਜੀ ਦਾ, ਜਿਨ੍ਹਾਂ ਨੇ ਉਦੋਂ ਉਸ ਵੇਲੇ ਕਿਸਾਨ ਭਰਾਵਾਂ ਦੀ ਬਾਂਹ ਫੜੀ ਸੀ ਔਰ ਬਹੱਤਰ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਕਰਜ਼ਾ ਮਾਫੀ ਸੀ ਉਹ ਕੀਤੀ ਸੀਗੀ। ਇਸ ਤੋਂ ਇਲਾਵਾ ਪੰਜਾਬ 'ਚ ਜਿਹੜੀ ਪਿਛਲੇ ਪੰਜ ਸਾਲ ਸਰਕਾਰ ਰਹੀ ਹੈ ਕਾਂਗਰਸ ਦੀ, ਉਸ ਵੇਲੇ ਵੀ ਅਸੀਂ ਦੋ ਲੱਖ ਰੁਪਇਆ ਜਿਹੜਾ ਸੀਗਾ ਪੰਜਾਬ ਦੀ ਕਿਸਾਨ ਦੀ ਕਰਜ਼ਾ ਮੁਆਫੀ ਕਰਨ ਦਾ ਯਤਨ ਕੀਤਾ। ਔਰ ਉਸ ਤੋਂ ਇਲਾਵਾ ਜਿਹੜੇ ਸਾਡੇ ਖਾਸ ਕਰਕੇ ਗਰੀਬ ਭਾਈਚਾਰਾ ਹੈ, ਇਹਨਾਂ ਗਰੀਬ ਭਾਈਚਾਰੇ ਦਾ ਆਰਥਿਕ ਸ਼ੋਸ਼ਣ ਬਹੁਤ ਵੱਡੇ ਪੱਧਰ ਤੇ ਹੋਇਆ ਇਹ ਦਸਾਂ ਸਾਲਾਂ ਦੀ ਸਰਕਾਰ ਦੇ ਵਿੱਚ ਹਿੰਦੁਸਤਾਨ 'ਚ। ਹੁਣ ਉਹਨਾਂ ਗਰੀਬ ਭਾਈਚਾਰੇ ਦੇ ਨਾਲ ਇਹ ਮੈਸੇਜ ਹੈ ਕਾਂਗਰਸ ਪਾਰਟੀ ਦਾ ਕਿ ਅਗਰ ਦੇਸ਼ ਦੇ ਵਿੱਚ ਕਾਂਗਰਸ ਦੀ ਸਰਕਾਰ ਸਥਾਪਿਤ ਹੁੰਦੀ ਹੈ ਦੇਸ਼ ਦੇ ਲੋਕਾਂ ਦੇ ਸਹਿਯੋਗ ਦੇ ਨਾਲ, ਤਾਂ ਕਾਂਗਰਸ ਪਾਰਟੀ ਇਹਨਾਂ ਗਰੀਬ ਪਰਿਵਾਰਾਂ ਦੇ ਵਿੱਚ, ਹਿੰਦੁਸਤਾਨ ਦੇ ਉਹਨਾਂ ਪਰਿਵਾਰਾਂ ਦੇ ਵਿੱਚ ਹਰ ਮਹਿਲਾ ਦੇ ਖਾਤੇ ਦੇ ਵਿੱਚ ਜਿਹੜਾ ਹੈ ਅੱਠ ਅੱਠ ਹਜ਼ਾਰ ਰੁਪਇਆ ਜਿਹੜਾ ਹੈ ਉਹ ਮਹੀਨੇ ਦਾ ਪਾਏਗੀ, ਜਿਹੜਾ ਕਿ ਲਗਭਗ ਇੱਕ ਲੱਖ ਰੁਪਇਆ ਜਿਹੜਾ ਆ ਉਹ ਸਾਲ ਦਾ ਬਣ ਜਾਏਗਾ। ਕਿਤੇ ਨਾ ਕਿਤੇ ਇਹਨਾਂ ਗਰੀਬ ਪਰਿਵਾਰਾਂ ਦੀ ਬਾਂਹ ਫੜਨ ਦੀ ਗੱਲ ਜਿਹੜੀ ਆ ਕਾਂਗਰਸ ਪਾਰਟੀ ਨੇ ਆਪਣੇ ਮੈਨੀਫੈਸਟੋ ਦੇ ਵਿੱਚ।
ਠੀਕ ਹੈ, ਅੱਠ ਅੱਠ ਹਜ਼ਾਰ ਰੁਪਇਆ ਪਾਉਂਗੇ, ਪਹਿਲਾਂ ਵਾਲਾ ਹਜ਼ਾਰ ਹਜ਼ਾਰ ਰੁਪਇਆ ਮਹਿਲਾਵਾਂ ਉਡੀਕਦੀਆਂ ਨੇ ਹਲੇ ਤੱਕ।
ਨਹੀਂ, ਉਹ ਵਾਅਦਾ ਜਿਹੜਾ ਕੀਤਾ ਸੀਗਾ ਉਹ ਕਾਂਗਰਸ ਪਾਰਟੀ ਦਾ ਨਹੀਂ ਸੀਗਾ ਜਿਹੜਾ ਇੱਕ ਇੱਕ ਹਜ਼ਾਰ ਰੁਪਏ ਦਾ ਜਿਹੜਾ ਇਹ ਆਮ ਆਦਮੀ ਪਾਰਟੀ ਨੇ ਕੀਤਾ ਸੀਗਾ ਵਾਅਦਾ।
ਜਿਹੜੀ ਸਰਕਾਰ ਬਣੀ ਹੋਈ ਆ ਉਹਨਾਂ ਨੇ ਕਿਹਾ ਸੀ।
ਔਰ ਅੱਜ ਮੇਰੇ ਖਿਆਲ ਜਿਹੜਾ ਸਤਾਈ ਮਹੀਨੇ ਨਿਕਲ ਗਏ ਨੇ ਸਰਕਾਰ ਬਣੀ ਨੂੰ, ਪੰਜਾਬ ਦੀਆਂ ਸਾਰੀਆਂ ਮਾਤਾਵਾਂ ਔਰ ਭੈਣਾਂ ਦਾ ਸਤਾਈ ਸਤਾਈ ਹਜ਼ਾਰ ਰੁਪਇਆ ਜਿਹੜਾ ਆ ਪੰਜਾਬ ਦੀ ਸਰਕਾਰ ਵੱਲ ਬਣਿਆ ਖੜਾ ਪਿਆ। ਪਰ ਅਫਸੋਸ ਇਸ ਗੱਲ ਦਾ ਵੀ ਕਿਸੇ ਵੀ ਪੰਜਾਬ ਦੀ ਸਾਡੀ ਮਾਤਾ ਔਰ ਭੈਣ ਨੂੰ ਵਿਸ਼ੇਸ਼ ਤੌਰ ਤੇ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਕਿਸੇ ਨੂੰ ਸਤਾਈ ਹਜ਼ਾਰ ਤਾਂ ਦੂਰ ਦੀ ਗੱਲ ਆ, ਸਤਾਈ ਰੁਪਈਏ ਨਹੀਂ ਕਿਸੇ ਨੇ ਦੇਣ ਦੀ ਕੋਸ਼ਿਸ਼ ਕੀਤੀ।
ਤਾਂ ਆਖਰੀ ਸਵਾਲ ਆ ਮੇਰਾ, ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਲਾਲਜੀਤ ਸਿੰਘ ਭੁੱਲਰ ਖੜੇ ਨੇ, ਵਲਟੋਹਾ ਖੜੇ ਨੇ, ਅੰਮ੍ਰਿਤਪਾਲ ਸਿੰਘ ਖੜੇ ਨੇ, ਇਧਰ ਕੁਲਬੀਰ ਜੀ ਜੀਰਾ ਹੋ ਗਏ, ਮੰਨਾ ਹੋ ਗਏ।
ਮੈਂ ਇਸ ਗੱਲ ਤੇ ਹਮੇਸ਼ਾ ਆਪਣਾ ਸੋਚ ਔਰ ਪਹਿਰਾ ਦਿੱਤਾ ਹੈ ਕਿ ਉਮੀਦਵਾਰ ਜਿਹੜੇ ਆ ਸਾਰੀਆਂ ਪਾਰਟੀਆਂ ਦੇ ਖੜੇ ਆ ਔਰ ਹਰ ਉਮੀਦਵਾਰ ਨੇ ਆਪਣੀ ਲੜਾਈ ਲੜਨੀ ਹੈ, ਆਪਣੀ ਚੋਣ ਲੜਨੀ ਹੈ। ਕਾਂਗਰਸ ਪਾਰਟੀ ਨੇ ਆਪਣੀ ਲੜਾਈ ਲੜਨੀ ਹੈ ਔਰ ਜਿੱਥੋਂ ਤੱਕ ਸਾਨੂੰ ਉਮੀਦ ਹੈ, ਉਮੀਦ ਹੀ ਨਹੀਂ, ਆਸ ਨਹੀਂ, ਪੂਰਨ ਵਿਸ਼ਵਾਸ ਹੈ ਸਾਨੂੰ ਇਸ ਗੱਲ ਦਾ ਵੀ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ। ਕਾਂਗਰਸ ਪਾਰਟੀ ਇੱਥੋਂ ਵਿਜਈ ਹੋ ਕੇ ਨਿਕਲੇਗੀ ਔਰ ਦਿੱਲੀ ਦੇ ਵਿੱਚ ਜਿਹੜੀ ਆਪਣੀ ਪਾਰਲੀਮੈਂਟ ਦੀ ਸੀਟ ਜਿਹੜੀ ਹੈ ਜਿੱਤਣ 'ਚ ਕਾਮਯਾਬ ਹੋਣਗੇ ਜ਼ੀਰਾ ਸਾਹਿਬ।
ਸਮਾਂ ਦੇਣ ਲਈ ਧੰਨਵਾਦ ਜੀ।
Thank you.
ਤਾਂ ਇਹ ਸੀ Sukhwinder Singh Danny, ਜਿਹੜੇ ਕਹਿੰਦੇ ਨੇ ਖਡੂਰ ਸਾਹਿਬ ਸੀਟ ਆ ਜਿਹੜੀ ਕਾਂਗਰਸ ਦੀ ਝੋਲੀ ਪਊਗੀ, ਪਰ ਚਾਰ ਜੂਨ ਨੂੰ ਪਤਾ ਲੱਗੂਗਾ ਲੋਕ ਕਿਹਨੂੰ ਵੋਟ ਪਾਉਂਦੇ ਨੇ, ਲੋਕ ਕਿਸ ਨੂੰ ਚੁਣ ਕੇ ਐਮਪੀ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਦੇ ਨੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro Punjab T V, Khadur Sahib.